ਖਾ ਲਓ। ਹੈਲੋ ਫਰੈਂਡਸ, ਕੇਲਾ ਖਾ ਲਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਜੋ ਸਾਡਾ ਪਲਾਨ ਬਣਿਆ ਛੇ ਜਣਿਆਂ ਦਾ, ਪਿੰਡ ਪੜਿਆਲੇ ਦੇ ਨੌਜਵਾਨ ਮੁੱਛ ਫੁੱਟ ਗੱਭਰੂ, ਨੌਜਵਾਨ ਦਿਲਾਂ ਦੀ ਧੜਕਣ, ਬੀਬੀ ਰਾਣੀ।
ਆਪਾਂ ਕਿੱਥੇ ਰਾਤ ਕਿੱਥੇ ਗਏ ਤੇ?
ਖੀਰ ਗੰਗਾ ਨੂੰ ਚਾਲੇ ਪਾਏ ਹੋਏ ਨੇ। ਸੋ ਰਸਤਾ ਹਲੇ ਬਹੁਤ ਹੀ ਥੋੜਾ ਜਿਹਾ ਡੇਂਜਰਸ ਰੋਡ ਹੈ। ਤੇ ਚਾਰ ਜਣੇ ਬਾਈ ਪਿੱਛੇ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਆ।
ਇੱਧਰ ਜੀਵਨ ਫੋਟੋ ਖਿੱਚਦੀ ਵੀਡੀਓ ਯਾਰ, ਕੇਲੇ ਖਾਂਦੇ ਦੀ।
ਇਹ ਨਹੀਂ ਕਿ ਚੱਲੂਗਾ, ਚੱਲੂਗਾ, ਠੀਕ ਹੈ ਨਾ, ਠੀਕ ਆ। ਨਾਲ ਤਾਂ ਲੱਗਣੀ ਹੁੰਦੇ ਨੇ।
ਵੀਡੀਓ ਬਣਦੀ ਸਾਰੀ ਫੋਟੋ ਖਿੱਚ ਲਈ ਦੀ ਹੈ। ਇਹ ਹੈਗਾ ਸਾਡਾ ਟੈਲੈਂਟ।
ਅਸੀਂ ਆਪਣੇ ਹਿਸਾਬ ਨਾਲ ਆਪ ਆਰਾਮ ਨਾਲ ਚਲੇ ਜਾਵਾਂ, ਚਾਹੇ ਗੇਅਰ ਪਹਿਲਾਂ ਨਾ ਪਾਉਣਾ ਪੈ ਜਾਵੇ।
ਲੱਗਾ ਮੁੜ ਕੇ ਆ ਕੇ।
ਹਾਂਜੀ ਹਾਂ।
ਇਹਨੂੰ ਮਤਲਬ ਫਿਰ ਇੱਥੇ ਉੱਧਰ ਹੀ ਚੱਲਾਂਗੇ।
ਹੋਰ ਕੀ ਯਾਰ।
ਕਸੌਲ ਉੱਪਰ ਉੱਥੇ।
ਆਪਾਂ ਨੇ ਪੁੰਛ ਵੀ ਜਾਣਾ।
ਸਾਨੂੰ ਮਿਲਿਆ, ਕਹਿੰਦਾ ਬਈ ਕੌਂਜ ਰੁਕਣਾ ਪੈਂਦਾ, ਠੀਕ ਹੈ, ਕੌਂਜ ਰੁਕ ਕੇ ਕਹਿੰਦਾ।